ਦੋਸਤੋ, ਅੱਜ ਦੀ ਇਹ ਕਹਾਣੀ ਤੁਹਾਡੇ ਬਹੁਤ ਸਾਰੇ ਸਵਾਲਾਂ ਦਾ ਹੱਲ ਕਰ ਦੇਵੇਗੀ। ਇਹ ਕਹਾਣੀ ਨੂੰ ਸੁਣ ਕੇ ਤੁਹਾਡੇ ਮਨ ਨੂੰ ਇੱਕ ਅਜਿਹੀ ਸ਼ਾਂਤੀ ਮਿਲੇਗੀ ਜੋ ਤੁਸੀਂ ਕਦੇ ਵੀ ਮਹਿਸੂਸ ਨਹੀਂ ਕੀਤੀ ਹੋਣੀ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਤੁਹਾਨੂੰ ਜ਼ਿੰਦਗੀ ਦੇ ਕਈ ਅਹਿਮ ਸਬਕ ਸਿਖਾਵੇਗੀ ਤੇ ਮਨ ਦੀ ਸ਼ਾਂਤੀ ਵੱਲ ਰਾਹਦਾਰੀ ਦਿਖਾਵੇਗੀ। ਸੋ ਸ਼ੁਰੂ ਕਰਦੇ ਹਾਂ। ਇੱਕ ਵਾਰ ਤੇਜ਼ ਤਰਾਰ ਧੁੱਪ ਵਿੱਚ ਭੁੱਖਾ ਪੇਟ ਲਈ ਇੱਕ ਲੜਕਾ ਹੋਟਲ ਦੇ ਬਾਹਰ ਬੈਠਾ ਸੀ। ਉਹਦੇ ਸਿਰ ਤੇ ਨਾ ਛੱਤ ਸੀ ਤੇ ਨਾ ਹੀ ਖਾਣ ਪੀਣ ਦਾ ਠਿਕਾਣਾ। ਕੁਝ ਦੁਕਾਨਾਂ ਤੇ ਜਾ ਕੇ ਕੰਮ ਮੰਗਿਆ, ਪਰ ਕੋਈ ਵੀ ਉਸ ਗੰਦੇ ਮੰਦੇ ਲੜਕੇ ਨੂੰ ਕੰਮ ਨਾ ਦਿੰਦਾ। ਜਦੋਂ ਭੁੱਖ ਬਰਦਾਸ਼ਤ ਨਾ ਹੋਈ ਤਾਂ ਫਿਰ ਤੰਗ ਆ ਕੇ ਲੜਕੇ ਨੇ ਪੇਟ ਭਰਨ ਦੀ ਯੋਜਨਾ ਬਣਾਈ। ਉਹ ਆਸ-ਪਾਸ ਦੀਆਂ ਦੁਕਾਨਾਂ ਵਿੱਚ ਛੋਟੀ-ਮੋਟੀ ਚੋਰੀ ਕਰਨ ਲੱਗ ਪਿਆ। ਹੁਣ ਲੜਕੇ ਦਾ ਜੀਵਨ ਇਸੇ ਤਰ੍ਹਾਂ ਗੁਜ਼ਰਨ ਲੱਗਾ। ਹੌਲੀ-ਹੌਲੀ ਕੁਝ ਸਾਲ ਨਿਕਲੇ ਤੇ ਲੜਕਾ ਚੋਰੀ ਵਿੱਚ ਪੇਸ਼ੇਵਰ ਹੋ ਗਿਆ। ਇੱਕ ਵਾਰੀ ਉਹ ਵੱਡੀ ਚੋਰੀ ਦੀ ਕੋਸ਼ਿਸ਼ ਵਿੱਚ ਫੜਿਆ ਗਿਆ। 6 ਮਹੀਨਿਆਂ ਦੀ ਸਜ਼ਾ ਹੋਈ, ਪਰ ਚੋਰ ਕਿੱਥੇ ਮੰਨਣ ਵਾਲਾ ਸੀ। ਉਸਨੇ ਕੁਝ ਹੀ ਦਿਨਾਂ ਵਿੱਚ ਜੇਲ੍ਹੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਪਰ ਫਿਰ ਫੜਿਆ ਗਿਆ ਤੇ ਉਹਦੀ ਸਜ਼ਾ 1 ਸਾਲ ਹੋਰ ਵੱਧ ਗਈ। ਚੋਰੀ ਉਸ ਦੀ ਆਦਤ ਬਣ ਚੁੱਕੀ ਸੀ ਤੇ ਉਹ ਆਪਣੀ ਇਸ ਆਦਤ ਤੋਂ ਮਜਬੂਰ ਸੀ। ਇਸ ਲਈ ਉਹ ਵਾਰ-ਵਾਰ ਜੇਲ੍ਹੋਂ ਭੱਜਣ ਦੀ ਕੋਸ਼ਿਸ਼ ਕਰਦਾ ਤੇ ਵਾਰ-ਵਾਰ ਫੜਿਆ ਜਾਂਦਾ। ਹਰ ਵਾਰੀ ਸਜ਼ਾ ਵੱਧਦੀ ਗਈ। ਫਿਰ ਕਰੀਬ 15 ਸਾਲ ਬਾਅਦ ਉਹ ਸਜ਼ਾ ਕੱਟ ਕੇ ਬਾਹਰ ਆ ਗਿਆ। ਉਸਨੇ ਖੁਦ ਨਾਲ ਵਾਅਦਾ ਕੀਤਾ ਕਿ ਹੁਣ ਮੈਂ ਚੋਰੀ ਨਹੀਂ ਕਰਾਂਗਾ, ਜਿਵੇਂ ਵੀ ਹੋਵੇ ਕਮਾ ਕੇ ਖਾਵਾਂਗਾ। ਹੁਣ ਉਸ ਵਿਅਕਤੀ ਨੇ ਲੋਕਾਂ ਤੋਂ ਕੰਮ ਮੰਗਿਆ, ਪਰ ਉਹਦੀ ਬਦਕਿਸਮਤੀ ਸੀ ਕਿ ਉਸ ਨੂੰ ਕਿਤੇ ਵੀ ਕੰਮ ਨਹੀਂ ਮਿਲਿਆ। ਅਸਲ ਵਿੱਚ ਕੋਈ ਵੀ ਜੇਲ੍ਹੋਂ ਛੁੱਟੇ ਵਿਅਕਤੀ ਤੇ ਭਰੋਸਾ ਕਰਨ ਨੂੰ ਤਿਆਰ ਨਹੀਂ ਸੀ। ਇਸੇ ਤਰ੍ਹਾਂ ਭਟਕਦੇ ਹੋਏ ਉਹ ਵਿਅਕਤੀ ਬਹੁਤ ਥੱਕ ਗਿਆ ਤੇ ਉਦਾਸ ਹੋ ਕੇ ਉਹ ਇੱਕ ਰਾਹ ਤੇ ਚੱਲ ਰਿਹਾ ਸੀ। ਸੰਯੋਗ ਨਾਲ ਉਸੇ ਰਸਤੇ ਤੋਂ ਇੱਕ ਮਹਾਤਮਾ ਵੀ ਨਿਕਲ ਰਹੇ ਸੀ। ਚੋਰ ਨੇ ਮਹਾਤਮਾ ਤੋਂ ਮਦਦ ਮੰਗੀ ਤਾਂ ਮਹਾਤਮਾ ਉਸ ਨੂੰ ਆਪਣੇ ਘਰ ਲੈ ਆਏ। ਮਹਾਤਮਾ ਨੇ ਚੋਰ ਨੂੰ ਬੜੇ ਹੀ ਸਨਮਾਨ ਦੇ ਨਾਲ ਖਾਣਾ ਖਵਾਇਆ, ਪਹਿਨਣ ਨੂੰ ਕੱਪੜੇ ਤੇ ਰਹਿਣ ਲਈ ਥਾਂ ਦਿੱਤੀ। ਇੰਨਾ ਆਪਣਾਪਣ ਤੇ ਸਨਮਾਨ ਚੋਰ ਨੂੰ ਕਦੇ ਨਹੀਂ ਮਿਲਿਆ ਸੀ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇੱਕ ਅਜਨਬੀ ਦੇ ਨਾਲ ਕੋਈ ਇੰਨਾ ਚੰਗਾ ਵਰਤਾਵ ਕਿਵੇਂ ਕਰ ਸਕਦਾ ਹੈ। ਮਹਾਤਮਾ ਨੇ ਉਸ ਨੂੰ ਸਮਝਾਇਆ, ਇਹ ਭਗਵਾਨ ਦਾ ਘਰ ਹੈ, ਇੱਥੇ ਚੰਗੇ ਜਾਂ ਮੰਦੇ ਸਭ ਨੂੰ ਸ਼ਰਨ ਮਿਲਦੀ ਹੈ। ਜੀਵਨ ਵਿੱਚ ਕਈ ਹਾਲਾਤ ਬਣਦੇ ਨੇ। ਬਚਪਨ ਵਿੱਚ ਕੁਝ ਅਣਹੋਣੀ ਹੋ ਜਾਂਦੀ ਹੈ, ਜਿਸ ਕਾਰਨ ਇਨਸਾਨ ਕੁਝ ਗੱਲਾਂ ਸਿੱਖ ਲੈਂਦਾ ਹੈ, ਕੁਝ ਸੋਚ ਬਣਾ ਲੈਂਦਾ ਹੈ, ਜਿਸ ਕਾਰਨ ਉਸ ਦਾ ਜੀਵਨ ਬਦਲ ਜਾਂਦਾ ਹੈ। ਪਰ ਸੱਚ ਇਹ ਵੀ ਹੈ ਕਿ ਅਸੀਂ ਸਭ ਇੱਕ ਪਰਮਾਤਮਾ ਦੇ ਬੱਚੇ ਹਾਂ। ਕਿਤੇ ਨਾ ਕਿਤੇ ਸਾਡੇ ਸਭ ਦੇ ਮਨ ਵਿੱਚ ਪਿਆਰ ਤੇ ਆਨੰਦ ਦਾ ਦੀਵਾ ਮਗ ਰਿਹਾ ਹੈ। ਹੁਣ ਤੂੰ ਆਰਾਮ ਨਾਲ ਸੌਂ ਜਾ, ਮੈਂ ਕੱਲ੍ਹ ਹੀ ਤੇਰੇ ਲਈ ਆਸ-ਪਾਸ ਕੋਈ ਕੰਮ ਲੱਭ ਲਵਾਂਗਾ। ਮਹਾਤਮਾ ਦੇ ਸ਼ਬਦ ਸੁਣ ਕੇ ਉਸ ਚੋਰ ਦੇ ਮਨ ਵਿੱਚ ਉਮੀਦ ਜਾਗੀ ਕਿ ਹੁਣ ਮੈਂ ਇਮਾਨਦਾਰੀ ਤੇ ਸੁਭਾਅ ਦਾ ਜੀਵਨ ਜਿਵਾਂਗਾ। ਚੋਰ ਨੇ ਸੰਤ ਦੇ ਪੈਰ ਫੜ ਕੇ ਕਿਹਾ, ਤੁਹਾਨੂੰ ਮਿਲ ਕੇ ਮੇਰਾ ਜੀਵਨ ਧੰਨ ਹੋ ਗਿਆ। ਲੰਬੇ ਅਰਸੇ ਦੇ ਬਾਅਦ ਵਿਅਕਤੀ ਦਾ ਮਨ ਸ਼ਾਂਤ ਹੋਇਆ, ਜਿਸ ਕਾਰਨ ਉਸ ਨੂੰ ਕੁਝ ਹੀ ਦੇਰ ਵਿੱਚ ਗਹਿਰੀ ਨੀਂਦ ਆ ਗਈ। ਹੁਣ ਵਿਅਕਤੀ ਮਹਾਤਮਾ ਦੇ ਨਾਲ ਹੀ ਰਹਿਣ ਲੱਗ ਪਿਆ, ਪਰ 3-4 ਦਿਨ ਨਿਕਲਦੇ ਨਿਕਲਦੇ ਪੁਰਾਣੀਆਂ ਆਦਤਾਂ ਉਸ ਤੇ ਹਾਵੀ ਹੋਣ ਲੱਗੀਆਂ।
ਵਿਅਕਤੀ ਦੀ ਨਜ਼ਰ ਵਾਰ-ਵਾਰ ਕਮਰੇ ਵਿੱਚ ਰੱਖੇ ਕੀਮਤੀ ਸਮਾਨ ਤੇ ਜਾਂਦੀ। ਇੱਕ ਰਾਤ ਅਚਾਨਕ ਵਿਅਕਤੀ ਦੀ ਅੱਖ ਖੁੱਲ੍ਹੀ। ਉਹਦੇ ਅੰਦਰੋਂ ਆਵਾਜ਼ ਆਈ ਕਿ ਇੱਥੇ ਬਹੁਤ ਸਾਰਾ ਸਮਾਨ ਹੈ, ਲੈ ਕੇ ਉੱਡ ਚੱਲ। ਉਸਨੇ ਆਪਣੇ ਆਪ ਤੇ ਕੰਟਰੋਲ ਕੀਤਾ, ਪਰ ਮਨ ਜਦੋਂ ਵਾਰ-ਵਾਰ ਉਸ ਤੇ ਹਾਵੀ ਹੋਇਆ ਤਾਂ ਉਹ ਕੀਮਤੀ ਸਮਾਨ ਚਾਦਰ ਵਿੱਚ ਲਪੇਟ ਕੇ ਭੱਜ ਨਿਕਲਿਆ। ਚਲਦੇ-ਚਲਦੇ ਚੋਰ ਦੇ ਮਨ ਵਿੱਚ ਵਾਰ-ਵਾਰ ਵਿਚਾਰ ਆ ਰਿਹਾ ਸੀ ਕਿ ਜਿਹੜੇ ਇਨਸਾਨ ਨੇ ਤੈਨੂੰ ਪਿਆਰ ਤੇ ਸਨਮਾਨ ਦਿੱਤਾ, ਤੂੰ ਉਸੇ ਨੂੰ ਧੋਖਾ ਦਿੱਤਾ, ਚੱਲ ਵਾਪਸ ਮੁੜ ਚੱਲ। ਪਰ ਸ਼ਰਮ ਦੇ ਕਾਰਨ ਉਹ ਮੁੜ ਨਾ ਪਾਇਆ ਤੇ ਆਦਤ ਦੇ ਕਾਰਨ ਚੱਲਦਾ ਰਿਹਾ। ਚਲਦੇ-ਚਲਦੇ ਸਵੇਰ ਹੋ ਗਈ, ਪਰ ਬਦਕਿਸਮਤੀ ਨਾਲ ਰਸਤੇ ਵਿੱਚ ਕੁਝ ਪਿੰਡ ਦੇ ਲੋਕ ਮਿਲ ਗਏ। ਲੋਕਾਂ ਨੇ ਉਸ ਨੂੰ ਪਛਾਣ ਲਿਆ। ਇੱਕ ਵਿਅਕਤੀ ਨੇ ਕਿਹਾ, ਅਰੇ ਇਹ ਤਾਂ ਉਹੀ ਚੋਰ ਹੈ ਜੋ ਪਿਛਲੇ 4 ਦਿਨਾਂ ਤੋਂ ਮਹਾਤਮਾ ਦੇ ਨਾਲ ਰਹਿ ਰਿਹਾ ਸੀ। ਇਹ ਇੰਨਾ ਸਾਰਾ ਸਮਾਨ ਲੈ ਕੇ ਕਿੱਥੇ ਜਾ ਰਿਹਾ ਹੈ? ਜ਼ਰੂਰ ਇਸ ਨੇ ਚੋਰੀ ਕੀਤੀ ਹੈ। ਪਿੰਡ ਵਾਸੀਆਂ ਨੇ ਫਟਾਫਟ ਵਿਅਕਤੀ ਨੂੰ ਫੜ ਲਿਆ ਤੇ ਮਹਾਤਮਾ ਨੂੰ ਬੁਲਾਵਾ ਭੇਜਿਆ। ਚੋਰ ਨੂੰ ਇਹ ਸੋਚਦੇ ਹੋਏ ਪਸੀਨਾ ਆਉਣ ਲੱਗਾ ਕਿ ਹੁਣ ਮੈਨੂੰ ਕਈ ਸਾਲ ਜੇਲ੍ਹ ਵਿੱਚ ਬਿਤਾਉਣੇ ਪੈਣਗੇ। ਹੁਣ ਮੈਂ ਮਹਾਤਮਾ ਨੂੰ ਕਿਵੇਂ ਮੂੰਹ ਦਿਖਾਵਾਂਗਾ? ਹੁਣ ਤਾਂ ਮੇਰੇ ਤੇ ਕੋਈ ਵੀ ਯਕੀਨ ਨਹੀਂ ਕਰੇਗਾ। ਥੋੜ੍ਹੀ ਦੇਰ ਵਿੱਚ ਮਹਾਤਮਾ ਆ ਗਏ। ਮਹਾਤਮਾ ਨੇ ਚੋਰ ਨੂੰ ਦੇਖਦੇ ਹੀ ਕਿਹਾ, ਉਹ ਭਾਈ, ਮੈਂ ਤੈਨੂੰ ਕਿਹਾ ਸੀ ਕਿ ਸਮਾਨ ਵੇਚਣ ਸਵੇਰੇ ਨਿਕਲ ਜਾਵੀਂ, ਪਰ ਤੂੰ ਤਾਂ ਰਾਤ ਨੂੰ ਨਿਕਲ ਗਿਆ ਤੇ ਅੱਧਾ ਸਮਾਨ ਵੀ ਛੱਡ ਗਿਆ। ਮਹਾਤਮਾ ਨੇ ਸਭ ਨੂੰ ਸਮਝਾਇਆ ਕਿ ਮੈਨੂੰ ਕੁਝ ਪੈਸਿਆਂ ਦੀ ਲੋੜ ਸੀ, ਇਸੇ ਲਈ ਮੈਂ ਇਸ ਨੂੰ ਸਮਾਨ ਵੇਚਣ ਦਾ ਕੰਮ ਦਿੱਤਾ ਸੀ। ਇਹ ਸੁਣ ਕੇ ਸਾਰੇ ਲੋਕ ਮਹਾਤਮਾ ਤੇ ਚੋਰ ਨੂੰ ਇਕੱਲਾ ਛੱਡ ਕੇ ਚਲੇ ਗਏ। ਉਧਰ ਮਹਾਤਮਾ ਦੀ ਗੱਲ ਸੁਣ ਕੇ ਚੋਰ ਜ਼ੋਰ-ਜ਼ੋਰ ਨਾਲ ਰੋਣ ਲੱਗ ਪਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਕਿ ਮੈਂ ਆਪਣੀਆਂ ਆਦਤਾਂ ਦਾ ਗੁਲਾਮ ਹਾਂ। ਇਹਨਾਂ ਆਦਤਾਂ ਵਿੱਚ ਮੇਰਾ ਜੀਵਨ ਨਸ਼ਟ ਹੋ ਰਿਹਾ ਹੈ। ਮੈਨੂੰ ਚੰਗਾ ਮੌਕਾ ਮਿਲਿਆ ਸੀ, ਮੈਂ ਹੀ ਉਸ ਨੂੰ ਗਵਾ ਦਿੱਤਾ। ਉਹ ਫੁੱਟ-ਫੁੱਟ ਕੇ ਰੋਣ ਲੱਗਾ। ਹੰਝੂਆਂ ਨਾਲ ਮਨ ਵਿੱਚ ਸਾਲਾਂ ਦੀ ਜੰਮੀ ਮੈਲ ਧੋਤੀ ਗਈ। ਉਸਨੇ ਬਹੁਤ ਦੇਰ ਤੱਕ ਮਹਾਤਮਾ ਦੇ ਪੈਰ ਨਹੀਂ ਛੱਡੇ। ਮਹਾਤਮਾ ਨੇ ਕਿਹਾ, ਮੈਂ ਜਾਣਦਾ ਵਾਂ ਕਿ ਇਹ ਸਭ ਕੁਝ ਤੂੰ ਭੁੱਖ ਦੀ ਮਜਬੂਰੀ ਵਿੱਚ ਸਿੱਖਿਆ ਹੈ ਤੇ ਹੁਣ ਆਦਤ ਦੇ ਕਾਰਨ ਕਰ ਰਿਹਾ ਹੈ। ਤਾਂ ਆਦਮੀ ਨੇ ਕਿਹਾ ਕਿ ਹੁਣ ਮੈਂ ਖੁਦ ਨੂੰ ਬਦਲਾਂਗਾ ਕਿਵੇਂ? ਤਾਂ ਮਹਾਤਮਾ ਨੇ ਕਿਹਾ, ਸਭ ਤੋਂ ਪਹਿਲਾਂ ਜਿਵੇਂ ਮੈਂ ਤੈਨੂੰ ਮਾਫ ਕਰ ਦਿੱਤਾ ਹੈ, ਉਵੇਂ ਹੀ ਤੂੰ ਖੁਦ ਨੂੰ ਮਾਫ ਕਰ ਦੇ। ਆਪਣੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਮਾਫ ਕਰ ਦੇ। ਜਿਨ੍ਹਾਂ ਨੇ ਤੇਰੇ ਨਾਲ ਗਲਤ ਕੀਤਾ ਉਹਨਾਂ ਸਾਰਿਆਂ ਨੂੰ ਮਾਫ ਕਰ ਦੇ ਤੇ ਸਭ ਤੋਂ ਪਹਿਲਾਂ ਆਪਣਾ ਮਨ ਹਲਕਾ ਕਰ, ਖੂਬ ਮਿਹਨਤ ਕਰ, ਹਮੇਸ਼ਾ ਪਰਮਾਤਮਾ ਨੂੰ ਯਾਦ ਕਰ ਤੇ ਖੁਸ਼ ਰਹਿ। ਹੌਲੀ-ਹੌਲੀ ਤੂੰ ਜਾਣ ਲਵੇਂਗਾ ਕਿ ਜਿੰਨਾ ਤੂੰ ਖੁਸ਼ ਰਹੇਂਗਾ ਓਨੀ ਹੀ ਤੈਨੂੰ ਊਰਜਾ ਮਿਲੇਗੀ ਤੇ ਓਨਾ ਹੀ ਤੂੰ ਅਤੀਤ ਤੋਂ ਉੱਪਰ ਉੱਠ ਪਾਵੇਂਗਾ ਤੇ ਓਨੀ ਹੀ ਆਸਾਨੀ ਨਾਲ ਤੂੰ ਪੁਰਾਣੀਆਂ ਆਦਤਾਂ ਨੂੰ ਛੱਡ ਸਕੇਂਗਾ। ਮਹਾਤਮਾ ਨੇ ਕਿਹਾ ਕਿ ਸ਼ੁਰੂ ਵਿੱਚ ਇਹ ਬਿਲਕੁਲ ਆਸਾਨ ਨਹੀਂ ਹੋਵੇਗਾ, ਪਰ ਜੇ ਤੂੰ ਖੁਦ ਨੂੰ ਜੱਜ ਨਹੀਂ ਕਰੇਂਗਾ ਤਾਂ ਦਿਨ ਬ ਦਿਨ ਇਹ ਰਸਤਾ ਸੌਖਾ ਹੋ ਜਾਵੇਗਾ। ਦੋਸਤੋ, ਇਸ ਕਹਾਣੀ ਵਿੱਚ ਦੋ ਗਹਿਰੀਆਂ ਗੱਲਾਂ ਨੂੰ ਸਮਝੋ। ਪਹਿਲੀ ਗੱਲ ਕਿ ਮਨ ਜਾਣਦੇ ਹੋਏ ਗਲਤੀ ਕਿਉਂ ਕਰਦਾ ਹੈ। ਵਿਗਿਆਨ ਦੇ ਆਧਾਰ ਤੇ ਸਮਝੀਏ ਤਾਂ ਜਦੋਂ ਤੁਸੀਂ ਇਮੋਸ਼ਨ ਮਹਿਸੂਸ ਕਰਦੇ ਹੋ ਤਾਂ ਨਾਲ ਹੀ ਹਾਰਮੋਨਸ ਰਿਲੀਜ਼ ਹੁੰਦੇ ਨੇ। ਇਮੋਸ਼ਨ ਚੰਗੇ ਹੋਣ ਜਾਂ ਬੁਰੇ, ਨਰਵਸ ਸਿਸਟਮ ਨੂੰ ਇਹਨਾਂ ਹਾਰਮੋਨਸ ਦੀ ਆਦਤ ਹੋ ਜਾਂਦੀ ਹੈ।
ਜਿਵੇਂ ਜੇਕਰ ਕਿਸੇ ਨੇ ਬਚਪਨ ਵਿੱਚ ਬਹੁਤ ਸ਼ਰਮ ਮਹਿਸੂਸ ਕੀਤੀ ਹੈ, ਤਾਂ ਉਸ ਦਾ ਮਨ ਕਿਸੇ ਨਾ ਕਿਸੇ ਬਹਾਨੇ ਸ਼ਰਮ ਮਹਿਸੂਸ ਕਰਨ ਦੀ ਵਜ੍ਹਾ ਲੱਭ ਲਵੇਗਾ। ਇਸ ਗੱਲ ਤੋਂ ਸਮਝ ਆਉਂਦਾ ਹੈ ਕਿ ਚਾਹੇ ਉਹ ਮੱਕਾਰੀ ਕਰਨ ਦੀ ਆਦਤ ਹੋਵੇ ਜਾਂ ਕ੍ਰੋਧ ਜਾਂ ਡਰਨ ਦੀ, ਚਾਹੇ ਉਹ ਕਿੰਨਾ ਵੀ ਨੁਕਸਾਨ ਪਹੁੰਚਾਉਂਦੀ ਹੋਵੇ, ਮਨ ਮਜਬੂਰੀ ਵਿੱਚ ਪੁਰਾਣੀਆਂ ਆਦਤਾਂ ਦੁਹਰਾਉਂਦਾ ਹੈ। ਇਸ ਲਈ ਖੁਦ ਨੂੰ ਬਿਲਕੁਲ ਨਾ ਕੋਸੋ। ਮਨ ਨੂੰ ਜਿੰਨਾ ਕਠੋਰ ਦੰਡ ਦਿੱਤਾ ਜਾਂਦਾ ਹੈ, ਜਿੰਨਾ ਨਕਾਰਿਆ ਜਾਂਦਾ ਹੈ, ਮਨ ਓਨਾ ਹੀ ਕਠੋਰ ਤੇ ਢੀਠ ਬਣ ਜਾਂਦਾ ਹੈ। ਫਿਰ ਮਨ ਅੰਦਰ ਹੀ ਅੰਦਰ ਇਹ ਗੱਲ ਸਵੀਕਾਰ ਕਰ ਲੈਂਦਾ ਹੈ ਕਿ ਹਾਂ, ਮੈਂ ਤਾਂ ਬੁਰਾ ਵਾਂ, ਹਮੇਸ਼ਾ ਗਲਤੀ ਕਰਦਾ ਵਾਂ। ਇਸੇ ਤਰ੍ਹਾਂ ਮਨ ਹੋਰ ਅੜੀਅਲ ਹੁੰਦਾ ਜਾਂਦਾ ਹੈ। ਤਾਂ ਫਿਰ ਸਾਨੂੰ ਕੀ ਕਰਨਾ ਚਾਹੀਦਾ ਹੈ? ਜਾਗਰੂਕਤਾ, ਯਾਨੀ ਕਿ ਮਨ ਤੋਂ ਦੂਰੀ ਬਣਾਓ, ਰੁਕ ਜਾਓ ਤੇ ਕੁਝ ਪਲ ਲਈ ਸੋਚੋ ਕਿ ਇਹ ਮੈਂ ਕੀ ਕਰਨ ਜਾ ਰਿਹਾ ਵਾਂ। ਇਹ ਤਾਂ ਪੁਰਾਣੇ ਵਿਚਾਰਾਂ ਦਾ ਸਾਈਕਲ ਹੈ, ਪੁਰਾਣੀਆਂ ਆਦਤਾਂ ਦਾ ਸਾਈਕਲ ਹੈ ਜੋ ਮੇਰੇ ਉੱਪਰ ਹਾਵੀ ਹੋ ਰਿਹਾ ਹੈ। ਮੈਂ ਉਹਨਾਂ ਦੇ ਅਧੀਨ ਨਹੀਂ ਹਾਂ। ਮੈਂ ਇਹਨਾਂ ਨੂੰ ਦੂਰ ਤੋਂ ਦੇਖ ਸਕਦਾ, ਮੈਂ ਇਹਨਾਂ ਨੂੰ ਦੁਹਰਾਏ ਤੋਂ ਬਿਨਾਂ ਖੁਸ਼ ਹਾਂ। ਸਾਨੂੰ ਪੁਰਾਣੀਆਂ ਆਦਤਾਂ ਨੂੰ ਜਿੱਤਣ ਲਈ ਅਜਿਹੀ ਜਾਗਰੂਕਤਾ ਚਾਹੀਦੀ ਹੈ। ਜਾਗਰੂਕਤਾ ਜਾਣੀ ਮਨ ਤੋਂ ਦੂਰੀ, ਜੋ ਨੌਨ ਜੱਜਮੈਂਟ ਨਾਲ ਆਉਂਦੀ ਹੈ। ਹੁਣ ਨੌਨ ਜੱਜਮੈਂਟ ਦਾ ਅਭਿਆਸ ਕਿਵੇਂ ਕਰਾਂਗੇ? ਅਗਲੀ ਵਾਰ ਜਦੋਂ ਖੁਦ ਨੂੰ ਗਲਤੀ ਕਰਦੇ ਹੋਏ ਪਾਵੋ ਤਾਂ ਖੁਦ ਨੂੰ ਕਹੋ ਕਿ ਮੈਂ ਆਪਣੀ ਗਲਤੀ ਦੇਖ ਪਾ ਰਿਹਾ, ਜਾਣੀ ਕਿ ਮੈਂ ਚੰਗਾ ਵਿਅਕਤੀ ਬਣ ਰਿਹਾ, ਮੇਰੀ ਜਾਗਰੂਕਤਾ ਦਾ ਪੱਧਰ ਉੱਪਰ ਉੱਠ ਰਿਹਾ ਹੈ, ਮੈਂ ਚੰਗੀਆਂ ਆਦਤਾਂ ਸਿੱਖ ਰਿਹਾ ਤੇ ਹੁਣ ਮੈਂ ਖੁਦ ਨੂੰ ਮਾਫ ਕਰਦਾ। ਅਜਿਹਾ ਕਰਨ ਨਾਲ ਮੁਸ਼ਕਲ ਦੇ ਪ੍ਰਤੀ ਰਿਐਕਸ਼ਨ ਘਟਦਾ ਹੈ, ਮਨ ਤੋਂ ਦੂਰੀ ਵੱਧਦੀ ਹੈ, ਜਾਣੀ ਨੌਨ ਜੱਜਮੈਂਟ ਵੱਧਦਾ ਹੈ ਤੇ ਤੁਹਾਡੀ ਜਾਗਰੂਕਤਾ ਦਾ ਪੱਧਰ ਹੋਰ ਉੱਪਰ ਉੱਠਦਾ ਹੈ। ਦੋਸਤੋ, ਨੌਨ ਜੱਜਮੈਂਟ ਘਟਣ ਨਾਲ ਸਾਨੂੰ ਆਪਣੇ ਨਾਲ ਨਾਲ ਦੂਜੇ ਲੋਕਾਂ ਤੋਂ ਵੀ ਪ੍ਰੋਬਲਮ ਘਟਣ ਲੱਗੇਗੀ। ਅਗਲੀ ਗੱਲ ਹੈ ਕਿ ਧੀਰਜ ਰੱਖੋ। ਜਦੋਂ ਕਿਸਾਨ ਫਲ ਦਾ ਪੌਦਾ ਲਗਾਉਂਦਾ ਹੈ ਤਾਂ 4 ਕੁ ਹਫ਼ਤਿਆਂ ਵਿੱਚ ਪੌਦੇ ਨੂੰ ਕੁਚਲ ਨਹੀਂ ਦਿੰਦਾ ਕਿ ਇਹ ਪੌਦਾ ਕਿਸੇ ਕੰਮ ਦਾ ਨਹੀਂ, ਇਸ ਵਿੱਚ ਤਾਂ ਫਲ ਲੱਗੇ ਹੀ ਨਹੀਂ, ਬਲਕਿ ਕਿਸਾਨ ਪੌਦੇ ਨੂੰ ਖਾਦ ਤੇ ਪਾਣੀ ਨਾਲ ਸੀਂਚਦਾ ਹੈ ਤੇ 2 ਸਾਲ ਬਾਅਦ ਉਸ ਵਿੱਚ ਕੁਝ ਫਲ ਆਉਣਾ ਸ਼ੁਰੂ ਹੁੰਦੇ ਨੇ। ਉਸੇ ਤਰ੍ਹਾਂ ਸਮਝਦਾਰ ਵਿਅਕਤੀ ਜੋ ਅੰਤਰਮਨ ਦੀ ਸ਼ਕਤੀ ਨੂੰ ਜਾਣਦੇ ਨੇ, ਉਹ ਵਾਰ-ਵਾਰ ਮਨ ਨੂੰ ਊਰਜਾਵਾਨ ਵਿਚਾਰਾਂ ਨਾਲ ਭਰਦੇ ਨੇ, ਧੀਰਜ ਰੱਖਦੇ ਨੇ। ਉਹ ਸਮਝਦੇ ਨੇ ਕਿ ਹੌਲੀ-ਹੌਲੀ ਮਨ ਦੇ ਲਈ ਸਹੀ ਕੰਮ ਕਰਨਾ ਸੌਖਾ ਹੁੰਦਾ ਜਾਵੇਗਾ। ਸੋ ਦੋਸਤੋ, ਇਸ ਕਹਾਣੀ ਦੀ ਸਿੱਖਿਆ ਬਹੁਤ ਮਹੱਤਵਪੂਰਨ ਹੈ। ਪਹਿਲੀ ਗੱਲ ਇਹ ਹੈ ਕਿ ਇਨਸਾਨ ਦੀਆਂ ਪੁਰਾਣੀਆਂ ਆਦਤਾਂ ਉਸ ਦੇ ਜੀਵਨ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ, ਪਰ ਉਹਨਾਂ ਨੂੰ ਬਦਲਣ ਦੇ ਲਈ ਸਮਝ ਤੇ ਮਦਦ ਦੀ ਲੋੜ ਹੁੰਦੀ ਹੈ। ਮਹਾਤਮਾ ਨੇ ਚੋਰ ਨੂੰ ਮਾਫ ਕਰਕੇ ਇਹ ਦਿਖਾਇਆ ਕਿ ਪਿਆਰ ਤੇ ਮਾਫੀ ਦੀ ਤਾਕਤ ਕਿੰਨੀ ਵੱਡੀ ਹੈ। ਚੋਰ ਨੂੰ ਮਹਾਤਮਾ ਦੇ ਸਨਮਾਨ ਤੇ ਪਿਆਰ ਨਾਲ ਆਪਣੀ ਗਲਤੀ ਦਾ ਅਹਿਸਾਸ ਹੋਇਆ ਤੇ ਉਸਨੇ ਇਮਾਨਦਾਰੀ ਨਾਲ ਜਿਉਣ ਦਾ ਫੈਸਲਾ ਕੀਤਾ। ਦੂਜੀ ਗੱਲ ਇਸ ਕਹਾਣੀ ਤੋਂ ਸਿੱਖਣੀ ਚਾਹੀਦੀ ਹੈ ਕਿ ਸਾਨੂੰ ਆਪਣੇ ਅੰਦਰ ਦੀਆਂ ਕਮਜ਼ੋਰੀਆਂ ਨੂੰ ਸਮਝਣਾ ਤੇ ਉਹਨਾਂ ਨਾਲ ਨਜਿੱਠਣਾ ਸਿੱਖਣਾ ਚਾਹੀਦਾ ਹੈ। ਚੋਰ ਦੀਆਂ ਪੁਰਾਣੀਆਂ ਆਦਤਾਂ ਉਸ 'ਤੇ ਹਾਵੀ ਹੋ ਗਈਆਂ, ਪਰ ਮਹਾਤਮਾ ਨੇ ਉਸ ਨੂੰ ਸਿਖਾਇਆ ਕਿ ਜੇਕਰ ਅਸੀਂ ਖੁਦ ਨੂੰ ਮਾਫ ਕਰ ਸਕਦੇ ਹਾਂ ਤੇ ਆਪਣੀ ਅੰਦਰੂਨੀ ਤਾਕਤ ਤੇ ਧੀਰਜ ਨਾਲ ਕੰਮ ਕਰਦੇ ਹਾਂ, ਤਾਂ ਅਸੀਂ ਆਪਣੀਆਂ ਬੁਰੀਆਂ ਆਦਤਾਂ ਨੂੰ ਛੱਡ ਸਕਦੇ ਹਾਂ। ਕਹਾਣੀ ਦੀ ਤੀਜੀ ਗੱਲ ਇਹ ਸਿਖਾਉਂਦੀ ਹੈ ਕਿ ਅਸਲ ਤਬਦੀਲੀ ਸਬਰ, ਜਾਗਰੂਕਤਾ ਤੇ ਨਾਨ ਜੱਜਮੈਂਟ ਨਾਲ ਆਉਂਦੀ ਹੈ। ਚੋਰ ਨੇ ਜਦੋਂ ਮਹਾਤਮਾ ਦੀ ਸਲਾਹ ਮੰਨੀ ਤੇ ਆਪਣੀਆਂ ਗਲਤੀਆਂ ਤੋਂ ਸਿੱਖਣ ਦੀ ਕੋਸ਼ਿਸ਼ ਕੀਤੀ, ਤਾਂ ਉਹ ਆਪਣੀ ਜ਼ਿੰਦਗੀ ਵਿੱਚ ਸੱਚੇ ਤੌਰ ਤੇ ਤਬਦੀਲੀ ਲਿਆ ਸਕਿਆ। ਸੋ ਸਾਡੀ ਅਸਲੀ ਜਿੱਤ ਆਪਣੇ ਆਪ ਤੋਂ ਹਾਸਲ ਕੀਤੀ ਹੋਈ ਜਿੱਤ ਹੀ ਹੁੰਦੀ ਹੈ। ਉਮੀਦ ਹੈ ਕਿ ਇਹ ਕਹਾਣੀ ਤੇ ਇਸ ਵਿਚਲੀ ਸਿੱਖਿਆ ਤੁਹਾਨੂੰ ਵਧੀਆ ਲੱਗੀ ਹੋਵੇਗੀ। ਮੈਂ ਇਸੇ ਤਰ੍ਹਾਂ ਕੰਮ ਦੇ ਕਿੱਸੇ ਲਿਆਉਂਦਾ ਰਹਾਂਗਾ। ਜੁੜੇ ਰਹੋ Punjabi Alfaaz ਦੇ ਨਾਲ। ਸ਼ੁਕਰੀਆ।